ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਤੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਅਲਹਿਲੱਜ਼ ਮੰਸੂਰ। ਅਲਹਿਲੱਜ਼ ਮੰਸੂਰ ਇੱਕ ਪ੍ਰਸਿੱਧ ਸੂਫੀ ਹੋਇਆ, ਜਿਸ ਦਾ ਅੰਗ ਅੰਗ ਕੱਟ ਦਿੱਤਾ ਮੁਸਲਮਾਨਾਂ ਨੇ, ਕਿਉਂਕਿ ਉਹ ਅਜਿਹੀਆਂ ਗੱਲਾਂ ਕਹਿ ਰਿਹਾ ਸੀ ਜੋ ਕੁਰਾਨ ਦੇ ਖਿਲਾਫ ਸਨ, ਧਰਮ ਦੇ ਖਿਲਾਫ ਨਹੀਂ। ਪਰ ਕਿਤਾਬਾਂ ਬੜੀਆਂ ਛੋਟੀਆਂ ਹਨ, ਉਹਨਾਂ ਵਿੱਚ ਧਰਮ ਨਹੀਂ ਸਮਾ ਸਕਦਾ। ਅਲਹਿਲੱਜ਼ ਮੰਸੂਰ ਦੀ ਇੱਕ ਹੀ ਆਵਾਜ਼ ਸੀ, ਅਨਲ ਹੰਕ ਅਹੰ ਬ੍ਰਹਮੰ ਸਿਮ। ਤੇ ਮੁਸਲਮਾਨਾਂ ਲਈ ਬਰਦਾਸ਼ਤ ਤੋਂ ਬਾਹਰ ਸੀ ਕਿ ਕੋਈ ਆਪਣੇ ਆਪ ਨੂੰ ਅੱਲਾ ਕਹੇ। ਉਹਨਾਂ ਜਿਸ ਤਰ੍ਹਾਂ ਉਸ ਨੂੰ ਸਤਾ ਕੇ ਮਾਰਿਆ, ਉਸ ਤਰ੍ਹਾਂ ਦੁਨੀਆ ਵਿੱਚ ਕੋਈ ਆਦਮੀ ਨਹੀਂ ਮਾਰਿਆ ਗਿਆ। ਉਸ ਦਿਨ ਦੋ ਘਟਨਾਵਾਂ ਘਟੀਆਂ। ਮੰਸੂਰ ਦਾ ਗੁਰੂ ਜੁਨੈਦ ਸਿਰਫ ਗੁਰੂ ਨਹੀਂ ਰਿਹਾ ਹੋਵੇਗਾ। ਗੁਰੂ ਜੋ ਕਿ ਦਰਜਨਾਂ ਵਿੱਚ ਖਰੀਦੇ ਜਾ ਸਕਦੇ ਹਨ, ਹਰ ਜਗ੍ਹਾ ਮੌਜੂਦ ਨੇ, ਪਿੰਡ-ਪਿੰਡ ਵਿੱਚ ਹਨ। ਕੁਝ ਵੀ ਕੰਨ 'ਚ ਫੂਕ ਦਿੰਦੇ ਨੇ ਤੇ ਗੁਰੂ ਬਣ ਜਾਂਦੇ ਹਨ। ਜੁਨੈਦ ਉਸ ਨੂੰ ਕਹਿ ਰਿਹਾ ਸੀ ਕਿ ਵੇਖ, ਭਾਵੇਂ ਤੇਰਾ ਅਨੁਭਵ ਸੱਚਾ ਹੋਵੇ ਕਿ ਤੂੰ ਅੱਲਾ ਏ, ਪਰ ਕਹਿ ਨਾ। ਮੰਸੂਰ ਕਹਿੰਦਾ ਹੈ ਕਿ ਇਹ ਮੇਰੇ ਵੱਸ ਤੋਂ ਬਾਹਰ ਹੈ, ਕਿਉਂਕਿ ਜਦੋਂ ਮੈਂ ਮਸਤੀ ਵਿੱਚ ਹੁੰਦਾ ਹਾਂ, ਮੌਜ ਦੀ ਘਟਨਾ ਮੈਨੂੰ ਘੇਰ ਲੈਂਦੀ ਹੈ, ਉਦੋਂ ਨਾ ਤਾਂ ਮੈਨੂੰ ਯਾਦ ਰਹਿੰਦਾ ਹੈ ਤੇ ਨਾ ਮੁਸਲਮਾਨ, ਨਾ ਦੁਨੀਆ ਯਾਦ ਰਹਿੰਦੀ ਹੈ, ਨਾ ਜੀਵਨ ਨਾ ਮੌਤ। ਮੈਂ ਅਨਲ ਹੱਕ ਦਾ ਉਚਾਰਨ ਕਰਦਾ ਹਾਂ, ਅਜਿਹਾ ਨਹੀਂ ਹੈ, ਉਦੋਂ ਉਚਾਰਨ ਹੋ ਜਾਂਦਾ ਹੈ। ਮੇਰੇ ਹਰ ਇੱਕ ਸਾਹ ਵਿੱਚ ਇੱਕ ਅਨੁਭਵ ਘੁਲ ਗਿਆ ਹੈ। ਅਖੀਰ ਉਹ ਫੜਿਆ ਗਿਆ। ਜਿਸ ਦਿਨ ਉਹ ਫੜਿਆ ਗਿਆ, ਉਹ ਆਪਣੀ ਹੀ ਪਰਕਰਮਾ ਕਰ ਰਿਹਾ ਸੀ। ਲੋਕਾਂ ਨੇ ਪੁੱਛਿਆ ਕਿ ਇਹ ਤੂੰ ਕੀ ਕਰ ਰਿਹਾ? ਇਹ ਦਿਨ ਤਾਂ ਕਾਬੇ ਜਾਣ ਦੇ ਦਿਨ ਹਨ ਤੇ ਜਾ ਕੇ ਕਾਬੇ ਦੇ ਪਵਿੱਤਰ ਪੱਥਰ ਦੀ ਪਰਕਰਮਾ ਕਰਨ ਦੇ ਦਿਨ ਹਨ, ਤੇ ਤੂੰ ਖੜਾ ਹੋ ਕੇ ਆਪਣੇ ਚੱਕਰ ਦੇ ਰਿਹਾ। ਤਾਂ ਮੰਸੂਰ ਨੇ ਕਿਹਾ ਕਿ ਕੋਈ ਪੱਥਰ ਅਨਲ ਹੱਕ ਦਾ, ਅਹੰ ਬ੍ਰਹਮ ਸਿਮ ਦਾ ਅਨੁਭਵ ਨਹੀਂ ਕਰ ਸਕਦਾ ਜੋ ਮੈਂ ਕਰਦਾ ਹਾਂ। ਆਪਣਾ ਚੱਕਰ ਦੇ ਲਿਆ, ਹੱਜ ਹੋ ਗਈ। ਬਿਨਾਂ ਕਿਤੇ ਗਏ ਬੈਠੇ ਬੈਠੇ ਆਪਣੇ ਵਿਹੜੇ ਵਿੱਚ ਹੀ ਰੱਬ ਨੂੰ ਬੁਲਾ ਲਿਆ। ਅਜਿਹੀਆਂ ਸੱਚੀਆਂ ਗੱਲਾਂ ਕਹਿਣ ਵਾਲੇ ਲੋਕ ਅਕਸਰ ਮੁਸੀਬਤ ਵਿੱਚ ਹੀ ਪੈਂਦੇ ਹਨ। ਉਸ ਨੂੰ ਸੂਲੀ ਤੇ ਲਟਕਾਇਆ ਗਿਆ, ਪੱਥਰ ਮਾਰੇ ਗਏ, ਪਰ ਉਹ ਹੱਸਦਾ ਰਿਹਾ। ਜੁਨੈਦ ਵੀ ਭੀੜ ਵਿੱਚ ਖੜਾ ਸੀ। ਜੁਨੈਦ ਡਰ ਰਿਹਾ ਸੀ ਕਿ ਜੇਕਰ ਉਸਨੇ ਕੁਝ ਨਾ ਸੁੱਟਿਆ ਤਾਂ ਭੀੜ ਸਮਝੇਗੀ ਉਹ ਮੰਸੂਰ ਦੇ ਖਿਲਾਫ ਨਹੀਂ ਹੈ। ਤਾਂ ਉਹ ਇੱਕ ਫੁੱਲ ਲੁਕਾ ਕੇ ਲਿਆਇਆ ਸੀ। ਪੱਥਰ ਤਾਂ ਉਹ ਮਾਰ ਨਹੀਂ ਸਕਦਾ ਸੀ, ਕਿਉਂਕਿ ਉਹ ਜਾਣਦਾ ਸੀ ਕਿ ਮੰਸੂਰ ਜੋ ਕੁਝ ਵੀ ਕਹਿ ਰਿਹਾ ਹੈ, ਇਹ ਉਸ ਦੀ ਅੰਤਰ ਅਨੁਭੂਤੀ ਹੈ, ਅਨੁਭਵ ਹੈ। ਅਸੀਂ ਨਹੀਂ ਸਮਝ ਪਾ ਰਹੇ ਹਾਂ, ਇਹ ਸਾਡੀ ਭੁੱਲ ਹੈ। ਉਸਨੇ ਫੁੱਲ ਸੁੱਟ ਕੇ ਮਾਰਿਆ। ਉਸ ਭੀੜ ਵਿੱਚ ਜਿੱਥੇ ਪੱਥਰ ਵੱਜ ਰਹੇ ਸਨ, ਜਦੋਂ ਪੱਥਰ ਵੱਜਦੇ ਰਹੇ ਮੰਸੂਰ ਹੱਸਦਾ ਰਿਹਾ ਤੇ ਜਿਵੇਂ ਹੀ ਫੁੱਲ ਉਸ ਨੂੰ ਲੱਗਾ, ਉਸ ਦੀਆਂ ਅੱਖਾਂ ਚੋਂ ਹੰਝੂ ਵਹਿਣ ਲੱਗੇ। ਕਿਸੇ ਨੇ ਪੁੱਛਿਆ, ਕਿਉਂ? ਪੱਥਰ ਤੈਨੂੰ ਹਸਾਉਂਦੇ ਤੇ ਫੁੱਲ ਤੈਨੂੰ ਰੁਲਾਉਂਦੇ ਨੇ?
ਮੰਸੂਰ ਨੇ ਕਿਹਾ, ਪੱਥਰ ਜਿਨ੍ਹਾਂ ਨੇ ਮਾਰੇ ਨੇ ਉਹ ਅਣਜਾਣ ਸਨ, ਪਰ ਫੁੱਲ ਜਿਸ ਨੇ ਮਾਰਿਆ ਹੈ ਉਸ ਨੂੰ ਵਹਿਮ ਹੈ ਕਿ ਉਹ ਜਾਣਦਾ ਹੈ। ਉਸ ਤੇ ਮੈਨੂੰ ਦਇਆ ਆਉਂਦੀ ਹੈ। ਮੇਰੇ ਕੋਲ ਉਸ ਨੂੰ ਦੇਣ ਲਈ ਹੰਝੂਆਂ ਤੋਂ ਸਿਵਾ ਹੋਰ ਕੁਝ ਵੀ ਨਹੀਂ। ਤੇ ਜਦੋਂ ਉਸ ਦੇ ਹੱਥ ਕੱਟੇ ਗਏ, ਪੈਰ ਕੱਟੇ ਗਏ, ਤਾਂ ਉਸਨੇ ਆਕਾਸ਼ ਵੱਲ ਵੇਖਿਆ ਤੇ ਖਿੜਖੜਾ ਕੇ ਹੱਸਿਆ। ਲਹੂ ਲੁਹਾਨ ਸਰੀਰ ਤੇ ਲੱਖਾਂ ਦੀ ਭੀੜ। ਲੋਕਾਂ ਨੇ ਪੁੱਛਿਆ ਕਿ ਤੂੰ ਕਿਉਂ ਹੱਸ ਰਿਹਾ? ਤਾਂ ਉਸਨੇ ਕਿਹਾ ਕਿ ਮੈਂ ਰੱਬ ਨੂੰ ਆਖ ਰਿਹਾ ਹਾਂ ਕਿ ਕੀ ਖੇਡ ਵਿਖਾ ਰਿਹਾ ਹੈ। ਜੋ ਮਰ ਨਹੀਂ ਸਕਦਾ ਉਸ ਨੂੰ ਮਾਰਨ ਲਈ ਇੰਨੀ ਮਿਹਨਤ, ਬੇਵਜ੍ਹਾ ਇੰਨੇ ਲੋਕਾਂ ਦਾ ਸਮਾਂ ਬਰਬਾਦ ਕਰ ਰਹੇ ਹੋ, ਤੇ ਇਸ ਲਈ ਹੱਸ ਰਿਹਾ ਕਿ ਜਿਸ ਨੂੰ ਮਾਰ ਰਹੇ ਹੋ ਉਹ ਮੈਂ ਨਹੀਂ ਹਾਂ, ਅਤੇ ਜੋ ਮੈਂ ਹਾਂ ਤੁਸੀਂ ਉਹਨੂੰ ਛੂਹ ਵੀ ਨਹੀਂ ਸਕਦੇ। ਤੁਹਾਡੀਆਂ ਤਲਵਾਰਾਂ ਉਸ ਨੂੰ ਕੱਟ ਨਹੀਂ ਸਕਦੀਆਂ, ਤੁਹਾਡੀ ਅੱਗ ਉਸ ਨੂੰ ਸਾੜ ਨਹੀਂ ਸਕਦੀ। ਇੱਕ ਵਾਰ ਆਪਣੇ ਜੀਵਨ ਦੀ ਧਾਰਾ ਨਾਲ ਥੋੜ੍ਹੇ ਜਿਹੇ ਜਾਣੂ ਹੋ ਜਾਵੋ, ਮੌਤ ਦਾ ਡਰ ਮਿਟ ਜਾਂਦਾ ਹੈ। ਧੰਨਵਾਦ।